ਬਾਕੀ ਖੁਸ਼ ਰਹੋ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? I hope ਤੁਸੀਂ ਸਾਰੇ ਜਾਣੇ ਵਧੀਆ ਹੋ। ਤੇ ਅੱਜ ਜੀ ਆਪਾਂ ਨਿਊ ਕੰਮ ਸਟਾਰਟ ਕਰਨ ਲੱਗੇ ਹਾਂ ਵਾਹਿਗੁਰੂ ਦੀ ਕਿਰਪਾ ਨਾਲ, ਤੇ ਵਾਹਿਗੁਰੂ ਜੀ ਨੇ ਆਪਾਂ ਨੂੰ ਇੱਥੋਂ ਤੱਕ ਲੈ ਕੇ ਆਂਦਾ ਹਨਾ, ਤੁਹਾਡੀ ਸਪੋਰਟ ਨੇ ਸਾਨੂੰ ਇੱਥੋਂ ਤੱਕ ਲੈ ਕੇ ਆਂਦਾ, ਤੇ ਆਪਾਂ ਤੁਹਾਡੀ ਸਪੋਰਟ ਦੇ ਕਰਕੇ ਅੱਜ ਆਪਾਂ ਨਿਊ ਕੰਮ ਸਟਾਰਟ ਕਰਨ ਲੱਗੇ ਹਾਂ। ਤੇ ਬਾਕੀ ਕੰਮ ਕੀ ਸਟਾਰਟ ਕਰਨ ਲੱਗੇ ਆ, ਇਹ ਤੁਹਾਨੂੰ ਵਲੌਗ ਤੋਂ ਪਤਾ ਲੱਗ ਹੀ ਜਾਣਾ, ਤੇ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਪਹਿਲਾਂ ਆਪਾਂ ਚੱਲੇ ਆਂ ਜੀ ਆਪਣੀ ਦੀਦੀ ਕੋਲ, ਦੀਦੀ ਨਾਲ ਲੈ ਕੇ ਜਾਣਾ ਤੇ ਆਪਾਂ ਕੰਮ ਦਾ ਪਤਾ ਕਰਨਾ, ਤੇ ਆਪਾਂ ਨਿਊ ਬੁਟੀਕ ਖੋਲ੍ਹਣਾ ਵਾ। ਤੇ ਬੁਟੀਕ ਖੋਲ੍ਹਣ ਵਾਸਤੇ ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਕੇ ਆਉਂਦੇ, ਬੁਟੀਕ ਦੇਖਣ ਚੱਲੇ ਆ, ਤੇ ਬਾਕੀ ਦੀਦੀ ਜੀ ਨੂੰ ਮਿਲਦੇ ਆ ਤੇ ਦੇਖਦੇ ਆ ਕਿੱਦਾਂ ਲੱਗਿਆ ਹਨਾ ਨੇਚਰ ਉਹਨਾਂ ਦਾ। ਜੇ ਨੇਚਰ ਵਧੀਆ ਹੋਇਆ, ਆਪਾਂ ਕੰਮ ਸਟਾਰਟ ਕਰਾਂਗੇ। ਵੈਸੇ ਨੇਚਰ ਤਾਂ ਬਹੁਤ ਵਧੀਆ। ਚਲੋ ਆਪਾਂ ਪਹਿਲੀ ਵਾਰ ਮਿਲਣਾ ਦੀਦੀ ਨੂੰ, ਤੇ ਦੀਦੀ ਨੂੰ ਮਿਲਣ ਚੱਲੇ ਆ, ਤੇ ਆਪਾਂ ਤਿਆਰ ਹੋ ਗਏ ਸੀਗੇ, ਪਾਪਾ ਜੀ ਛੱਡਣ ਚੱਲੇ ਆ, ਤੇ ਪਾਪਾ ਜੀ ਵੀ ਰੈਡੀ ਆ। ਤੇ ਪਹਿਲਾਂ ਆਪਾਂ ਹਾਂਜੀ, ਤੇ ਹੁਣ ਆਪਾਂ ਚੱਲੇ ਆ। ਪਾਪਾ ਚੱਲੀਏ? ਦੇਖੋ ਸਾਡੇ ਪੱਪੀ ਦਾ ਜੀ ਨਹੀਂ ਲੱਗਦਾ ਬਈ, ਦੇਖ ਹਾਏ ਡੈਡੀ ਨੂੰ ਕਿੰਨਾ ਪਿਆਰ ਕਰਦਾ, ਦੇਖ ਲੈ, ਹਾਏ ਹੱਥ ਚੁੰਮੀ ਜਾਂਦਾ ਨੀ।
ਚੱਕ।
ਇੰਨਾ ਤੇ ਆਇਆ ਸੀਗਾ ਡੈਡੀ ਤੇਰਾ ਪਿਆਰ ਦਾ ਏ।
ਇਹ ਕੋਲੇ ਹੀ ਰਹਿੰਦੇ ਪੁੱਤ ਮੇਰੇ ਸਾਰਾ।
ਚੱਲ ਲੈ ਕੇ ਚੱਲਦੇ ਆ ਘਰੇ, ਨਹੀਂ ਛੱਡਦੇ ਉਹਨਾਂ ਕੋਲ।
ਹੂੰ।
ਮਾਰਿਆ ਸੀ ਤੇਰੇ? ਹੋਰ ਪੱਪੀ ਮੇਰਾ। ਆ ਜਾ ਚੱਲੀਏ ਘਰੇ, ਫਿਰ ਚੱਲਦੇ ਆ ਘਰੇ ਬੁੱਕੂ, ਘਰੇ ਚੱਲਦੇ ਆ, ਲੈ ਲੈ ਚੱਲਦੇ ਆ ਫਿਰ ਘਰੇ। ਚੰਗਾ ਚੰਗਾ, ਮੰਮਾ ਕੋਲ ਜਾਣਾ, ਮੰਮਾ ਕੋਲ ਜਾਣਾ ਹੈ।
ਜਾਨਵਰ ਵੀ ਵਫਾ ਹੁੰਦਾ। ਬੰਦੇ ਨੂੰ ਜਾਨਵਰ ਹੀ ਵਫਾਦਾਰ ਆ ਯਾਰ।
ਦੀਦੀ ਹੋ ਗਏ ਰੈਡੀ, ਹੁਣ ਆਪਾਂ ਚੱਲੇ ਆ ਫਿਰ। ਤਿਆਰ? ਚਲੋ ਫਿਰ ਬੈਠੋ। ਠੀਕ ਤੇ ਪਾਣ। ਸਤਿ ਸ੍ਰੀ ਅਕਾਲ ਦੀਦੀ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਹੋਰ ਠੀਕ ਹੈ ਜੀ?
ਵਧੀਆ ਜੀ, ਵਧੀਆ।
ਘਰ ਬਾਰ ਕਿੱਦਾਂ?
ਕਿਵੇਂ
ਲੈ ਪੂਰਾ ਘੈਂਟ ਕੰਮ ਆ ਕੁੜੀ ਦਾ, ਹੁਣ ਆਪਾਂ ਹੀ ਚਲਾ ਦੇਣਾ ਤੁਹਾਡਾ ਕੰਮ। ਹਾਂਜੀ, ਤੇ ਆਪਣਾ ਨਿਊ ਬੁਟੀਕ ਓਪਨ ਕਰ ਲਿਆ, ਤੇ ਮੇਰੇ ਨਾਲ ਹੈਗੀ ਆ ਦੀਦੀ ਜੀ, ਤੇ ਅਸੀਂ ਦੋਨਾਂ ਨੇ ਰਲ ਕੇ ਕੰਮ ਕਰਨਾ। ਤੇ ਆਪਣੇ ਬੁਟੀਕ ਦਾ ਨਾਂ ਹੈਗਾ ਜੀ, ਦੱਸੋ?
Sonu Kaur ਬਠਿੰਡਾ।
ਬੁਟੀਕ ਬਠਿੰਡਾ। ਆਪਾਂ ਇੱਕ ਸੂਟ ਰੈਡੀ ਕਰਵਾਇਆ ਸੀ, ਤੇ ਇਹ ਆਪਣਾ ਹੈਂਡ ਵਰਕ ਕੀਤਾ ਹੋਇਆ। ਇਹ ਆ ਪਹਿਲਾਂ ਫਰੰਟ ਨਾਲ ਕੰਮ ਤੇ, ਤੇ ਬਾਹਾਂ ਤੇ ਵੀ ਕੀਤਾ ਹੋਇਆ। ਦਿਖਾਇਓ ਦੀਦੀ। ਪ੍ਰਾਈਸ ਕਿੰਨਾ ਦੀਦੀ ਫਿਰ ਇਹਦਾ?
ਆ ਇਹਦੀ ਸਲੀਵਸ ਤੇ ਵਰਕ ਹੈ
ਹਾਂਜੀ,
ਤੇ ਆ ਇਹਦੀ ਬਾਟਮ ਤੇ ਵਰਕ ਹੈ।
ਦੇਖੋ ਜੀ, ਤੇ ਬਹੁਤ ਸੋਹਣਾ ਹੈਂਡ ਵਰਕ ਕੀਤਾ ਹੋਇਆ। ਤੇ ਜੇ ਕਿਸੇ ਨੇ ਲੈਣਾ ਤਾਂ ਜਲਦੀ ਜਲਦੀ ਆਰਡਰ ਕਰ ਦਿਓ ਤੇ ਡੀਐਮ ਕਰ ਦਿਓ, ਤੇ ਆਪਾਂ ਸਭ ਦਾ ਰਿਪਲਾਈ ਕਰਾਂਗੇ।
ਪ੍ਰਾਈਸ ਕਨਫਰਮ ਕਰਨ ਲਈ ਤੁਸੀਂ ਡੀਐਮ ਕਰ ਸਕਦੇ ਹੋ।
ਹਾਂਜੀ, ਤੇ ਫਿਰ ਆਪਾਂ ਮਿਲਦੇ ਆ ਅੱਗੇ।
ਚਲੋ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਸਾਰੇ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਆਪਣਾ ਨਿਊ ਬੁਟੀਕ ਓਪਨ ਕੀਤਾ ਜੀ sonu kaur Bathinda. ਤੇ ਬਾਕੀ ਆਪਾਂ ਬਹੁਤ ਹੀ ਸੋਹਣਾ ਸੂਟ ਰੈਡੀ ਕਰਵਾਇਆ, ਤੁਸੀਂ ਦੇਖ ਸਕਦੇ ਹੋ। ਇਹ ਆਪਾਂ ਘੇਰੇ ਤੇ ਹਾਰਡ ਵਰਕ ਕਰਵਾਇਆ ਹੋਇਆ, ਇਦਾਂ ਹੀ ਆਪਾਂ ਪੌਂਚਿਆਂ ਤੇ ਤੇ ਬਾਹਾਂ ਤੇ ਕਰਵਾਇਆ ਹੋਇਆ। ਜੇ ਤੁਸੀਂ ਵੀ ਇਦਾਂ ਦਾ ਹਾਰਡ ਵਰਕ ਕਰਾਉਣਾ ਚਾਹੁੰਦੇ ਹੋ, ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਕਿਸੇ ਵੀ ਕਲਰ 'ਚ, ਤਾਂ ਆਪਾਂ ਉੱਦਾਂ ਦੀ ਤੁਹਾਡੀ ਡਿਮਾਂਡ ਤੇ ਕਰਕੇ ਦੇਵਾਂਗੇ। ਤੇ ਸਾਰੇ ਜਣੇ ਵੱਧ ਤੋਂ ਵੱਧ ਆਪਣੀ ਆਈਡੀ ਨੂੰ ਫੋਲੋ ਕਰੋ ਤੇ ਜੇ ਸੂਟ ਆਰਡਰ ਕਰਨਾ ਤਾਂ ਸਾਨੂੰ ਡੀਐਮ ਕਰੋ। ਦੇਖੋ, ਆਪਣਾ ਸੂਟ ਦਾ ਵਰਕ ਬਹੁਤ ਘੈਂਟ ਹੋਇਆ ਤੇ ਬਾਕੀ ਤੁਸੀਂ ਸਾਨੂੰ ਡੀਐਮ ਕਰ ਸਕਦੇ ਹੋ, ਹਨਾ ਜੀ। ਤੇ ਫਿਰ ਆਪਾਂ ਮਿਲਦੇ ਹਾਂ ਅੱਗੇ।
ਹਾਂਜੀ।
ਤੇ ਹੁਣ ਆਪਾਂ ਆਉਂਦੇ ਜਾਂਦੇ ਰਹਿਣਾ।
ਨੈਕਸਟ ਵਲੌਗ।
ਤੇ ਆਪਣਾ ਬੁਟੀਕ ਓਪਨ ਹੋ ਗਿਆ, ਸਾਰੇ ਜਾਣੇ ਦੋ ਵਧਾਈਆਂ। ਤੇ ਹੁਣ ਆਪਾਂ ਚੱਲੇ ਆ ਘਰੇ ਤੇ ਮਿਲਦੇ ਆ ਜੀ ਆਪਾਂ ਅੱਗੇ। ਹੈਲੋ, ਠੀਕ ਆ ਜੀ, ਹੁਣ ਆਪਾਂ ਘਰੇ ਚੱਲੇ ਚੱਲੇ ਜੀ। ਆਇਆ ਕਰੋਗੇ ਸਾਡੇ ਬੁਟੀਕ ਤੇ?
ਆਉਂਗੀ, ਬੈਠੋ ਜੀ।
ਚਲੋ ਫਿਰ। ਹਾਂਜੀ, ਆਪਾਂ ਤੇ ਘਰ ਆ ਗਏ ਸੀ, ਹੁਣ ਪੀਣ ਲੱਗੇ ਚਾਹ। ਪਾਪਾ ਜੀ, ਚਾਹ ਪੀ ਲਓ ਤੁਸੀਂ।
ਪੀ ਲਈ, ਪੀ ਲਈ।
ਹਾਂਜੀ, ਤੇ ਕੀ ਹੋਇਆ? ਹਾਂਜੀ, ਹੁਣ ਆਪਾਂ ਦੇ ਘਰ ਆ ਗਏ ਸੀਗੇ ਬੁਟੀਕ ਤੋਂ ਵਾਪਸ ਤੇ ਹੁਣ ਆਪਾਂ ਪੀਣ ਲੱਗੇ ਚਾਹ, ਫਿਰ ਆਪਾਂ ਚੱਲਾਂਗੇ ਘਰੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਸਾਰੇ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਆਪਣਾ ਨਿਊ ਬੁਟੀਕ ਓਪਨ ਕੀਤਾ ਜੀ sonu kaur Bathinda. ਤੇ ਬਾਕੀ ਆਪਾਂ ਬਹੁਤ ਹੀ ਸੋਹਣਾ ਸੂਟ ਰੈਡੀ ਕਰਵਾਇਆ, ਤੁਸੀਂ ਦੇਖ ਸਕਦੇ ਹੋ। ਇਹ ਆਪਾਂ ਘੇਰੇ ਤੇ ਹਾਰਡ ਵਰਕ ਕਰਵਾਇਆ ਹੋਇਆ, ਇਦਾਂ ਹੀ ਆਪਾਂ ਪੌਂਚਿਆਂ ਤੇ ਤੇ ਬਾਹਾਂ ਤੇ ਕਰਵਾਇਆ ਹੋਇਆ। ਜੇ ਤੁਸੀਂ ਵੀ ਇਦਾਂ ਦਾ ਹਾਰਡ ਵਰਕ ਕਰਾਉਣਾ ਚਾਹੁੰਦੇ ਹੋ, ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਕਿਸੇ ਵੀ ਕਲਰ 'ਚ, ਤਾਂ ਆਪਾਂ ਉੱਦਾਂ ਦੀ ਤੁਹਾਡੀ ਡਿਮਾਂਡ ਤੇ ਕਰਕੇ ਦੇਵਾਂਗੇ। ਤੇ ਸਾਰੇ ਜਣੇ ਵੱਧ ਤੋਂ ਵੱਧ ਆਪਣੀ ਆਈਡੀ ਨੂੰ ਫੋਲੋ ਕਰੋ ਤੇ ਜੇ ਸੂਟ ਆਰਡਰ ਕਰਨਾ ਤਾਂ ਸਾਨੂੰ ਡੀਐਮ ਕਰੋ। Thank. ਹਾਂਜੀ, ਤੇ ਹੁਣ ਆਪਾਂ ਚੱਲੇ ਹਾਂ ਜੀ ਘਰੇ ਤੇ ਪਾਪਾ ਚੱਲ ਹੋ ਗਏ ਰੈਡੀ। ਤੇ ਬਾਕੀ ਹੁਣ ਆਪਾਂ ਚੱਲੇ ਹਾਂ ਜੀ। ਚਾਹ ਪਾਣੀ ਪੀ ਲਿਆ ਸੀਗਾ, ਮੰਮਾ ਠੀਕ ਨਹੀਂ ਹੈਗੇ, ਤੁਹਾਨੂੰ ਦੱਸਿਆ ਜਾਣਾ, ਉਹਨਾਂ ਦੇ ਪੈਰ ਦਰਦ ਕਰਦਾ ਸੀ ਹਨਾ। ਤੇ ਬਾਕੀ ਹੁਣ ਆਪਾਂ ਨੂੰ ਜਾਣਾ ਹੀ ਪੈਣਾ ਗਾ ਘਰੇ, ਤੇ ਹੁਣ ਆਪਾਂ ਚੱਲੇ ਆ। ਠੀਕ ਹੈ ਜੀ, ਹੁਣ ਆਪਾਂ ਚੱਲੇ, ਬਾਏ ਬਾਏ ਪਾਪਾ, ਬਾਏ ਜੱਜੂ।
ਚੰਗਾ ਜੀ।
ਨਾ ਯਾਰ, ਗਲਤ ਗੱਲ ਆ। ਪਾਪਾ ਮੇਰੇ ਮਾਰਿਆ ਉਹਨਾਂ ਨੂੰ।
ਚੰਗਾ ਚੰਗਾ ਬਈ।
ਬਾਏ। ਬਣਾ ਲਾ, ਬਣਾ ਲਾ ਬਲੌਗ, ਰਹਿ ਨਾ ਜਾਵੇ ਐਸ।
ਚੱਲ ਠੀਕ ਆ, ਬਾਏ।
ਚੱਲ ਨਾਲ ਲੱਗ ਕੇ ਕਰਨਾ ਪਊ ਮੈਨੂੰ, ਆਪ ਹੀ ਕਰਨਾ ਪਊ।
ਬਾਏ ਬਾਏ। ਠੀਕ ਆ ਪਾਪਾ, ਚੱਲੋ।
ਚੱਲ ਸੋਨਾ, ਚੰਗਾ ਫਿਰ।
ਭਈਆ ਵਿੱਚ ਨਾ ਮਾਰੇ ਕਿਸੇ ਦੇ। ਦੇਖ ਦੇਖ, ਹੁਣ ਬਾਹਰ ਤੇ ਮਾਰੇ ਸਿੱਧਾ ਜਾ ਕੇ। ਹਾਂਜੀ, ਇਹ ਆਪਣਾ ਘਰ ਹੋਣਾ। ਹੈਲੋ ਚੋਰੀ ਵੀਰੇ, ਕਿਵੇਂ ਆ? ਕਿਵੇਂ ਸਾਹਿਲ? ਮਾਸੀ ਨੂੰ ਸਤਿ ਸ੍ਰੀ ਅਕਾਲ ਨੀ ਬੁਲਾਉਣੀ ਹੁੰਦੀ? ਹਾਂਜੀ, ਹੁਣ ਆਪਾਂ ਦੀਦੀ ਕੇ ਘਰ ਆਏ ਆ। ਲਓ ਜੀ, ਆਪਾਂ ਆਪਣੇ ਪਿੰਡ ਪਹੁੰਚ ਚੁੱਕੇ ਆ। ਇਹ ਆਪਣਾ ਗੁਰਦੁਆਰਾ ਸਾਹਿਬ ਜੀ, ਗੁਰੂ ਘਰ।
ਆਪਾਂ ਆਪਣੇ ਪਿੰਡ ਚ ਐਂਟਰ ਹੋ ਚੁੱਕੇ ਆ। ਹਾਂਜੀ, ਆਪਾਂ ਘਰੇ ਆ ਗਏ ਸੀਗੇ ਤੇ ਬਾਕੀ ਆਪਾਂ ਕੱਪੜੇ ਵੀ ਚੇਂਜ ਕਰ ਲਏ ਸੀਗੇ, ਨਾਈਟ ਸੂਟ ਪਾ ਲਿਆ ਸੀਗਾ। ਤੁਹਾਨੂੰ ਪਤਾ ਹੀ ਹੈ ਸ਼ਾਮ ਦਾ ਟਾਈਮ ਹੋ ਗਿਆ ਸੀਗਾ। ਬਾਕੀ ਮੰਮਾ ਨੇ ਕੰਮ ਫਿਨਿਸ਼ ਕਰ ਹੀ ਦਿੱਤਾ ਸੀਗਾ ਤੇ ਬਾਕੀ ਆਪਾਂ ਸਿਰਫ ਰੋਟੀ ਬਣਾਉਣੀ ਆਟਾ ਗੁੰਨ ਕੇ, ਤੇ ਚਲੋ ਆਪਾਂ ਰੋਟੀ ਬਣਾ ਲਾਂਗੇ। ਤੇ ਬਾਕੀ ਆਪਾਂ ਨੂੰ ਬੁਟੀਕ ਓਪਨ ਕੀਤਾ ਤੇ ਸਾਰੇ ਜਾਣੇ ਜ਼ਰੂਰ ਸਪੋਰਟ ਕਰਿਓ। ਤੇ ਬਾਕੀ ਹਜੇ ਤਾਂ ਮੈਂ ਵੀਡੀਓ ਕਦੋਂ ਦੇ ਅਪਲੋਡ ਕੀਤੀ ਆ, ਬਟ ਹਜੇ ਤੱਕ ਕੋਈ ਕਸਟਮਰ ਨਹੀਂ ਆਇਆ। ਤੇ ਬਾਕੀ ਕੋਈ ਗੱਲ ਨਹੀਂ, ਵਾਹਿਗੁਰੂ ਦੀ ਕਿਰਪਾ ਨਾਲ ਆਪਣਾ ਕੰਮ ਬਹੁਤ ਚੱਲ ਜਾਣਾ। ਤੁਹਾਨੂੰ ਪਤਾ ਹੀ ਆ ਕਿ ਜਦੋਂ ਆਪਾਂ ਹੌਲੀ ਹੌਲੀ ਕੰਮ ਸਟਾਰਟ ਕਰਦੇ ਹਾਂ ਤਾਂ ਹੌਲੀ ਹੌਲੀ ਮਿਹਨਤ ਦਾ ਫਲ ਮਿਲ ਹੀ ਜਾਂਦਾ ਹਨਾ। ਜਦੋਂ ਆਪਾਂ ਇੱਕ ਪੌੜੀ ਚੜ੍ਹਦੇ, ਇੱਕਦਮ ਆਪਾਂ ਸਿਖਰਾਂ 'ਤੇ ਜਾ ਕੇ ਨਹੀਂ ਖੜ੍ਹਦੇ ਹਨਾ। ਬਾਕੀ ਕੋਈ ਗੱਲ ਨਹੀਂ, ਆਪਾਂ ਹੌਲੀ ਹੌਲੀ ਮਿਹਨਤ ਕਰਾਂਗੇ, ਅੱਗੇ ਆਵਾਂਗੇ ਤੇ ਆਪਣਾ ਬੁਟੀਕ ਚਲਾਵਾਂਗੇ। ਤੇ ਸਾਰੇ ਜਣੇ ਤੁਸੀਂ ਜ਼ਰੂਰ ਸਪੋਰਟ ਕਰਿਓ, ਵੱਧ ਤੋਂ ਵੱਧ ਆਪਣੀ ਆਈਡੀ ਨੂੰ ਜਾ ਕੇ ਫੋਲੋ ਕਰ ਲਿਓ। ਇੰਸਟਾਗ੍ਰਾਮ 'ਤੇ ਹੈਗੀ ਆ ਸੋਨੂ ਬੁਟੀਕ ਬਠਿੰਡਾ ਛੱਬੀ। ਤੇ ਬਾਕੀ ਤੁਸੀਂ ਆਪਾਂ ਨੂੰ ਇੰਸਟਾ 'ਤੇ ਵੀ ਦੇਖਦੇ ਹੋਵੋਗੇ ਹਨਾ ਜੀ, ਤੇ ਬਾਕੀ YouTube ਤੇ ਚਲੋ ਦੇਖਦੇ ਦੇਖਦੇ ਆ, ਸਪੋਰਟ ਕਰਦੇ ਹੋ ਹਨਾ। ਸਾਰਿਆਂ ਦਾ ਬਹੁਤ ਧੰਨਵਾਦ ਜੋ ਆਪਾਂ ਨੂੰ ਇੰਨੇ ਸਪੋਰਟ ਕਰਦੇ ਆ। ਬਾਕੀ ਹਨਾ ਇੱਦਾਂ ਹੀ ਸਪੋਰਟ ਕਰਦੇ ਰਹੋ ਤੇ ਆਪਾਂ ਇੱਕ ਦਿਨ ਜ਼ਰੂਰ ਸਭ ਨੂੰ ਬੁਲਾਵਾਂਗੇ ਤੇ ਆਪਾਂ ਪਾਰਟੀ ਕਰਾਂਗੇ ਤੇ ਆਪਣਾ ਕੰਮ ਵਧੀਆ ਚੱਲੇ ਹਨਾ। ਵਾਹਿਗੁਰੂ ਦੀ ਕਿਰਪਾ ਨਾਲ ਅਰਦਾਸ ਕਰਵਾਵਾਂਗੇ ਹਨਾ। ਬਾਕੀ ਕੋਈ ਗੱਲ ਨਹੀਂ, ਜੇ ਆਪਣੇ ਪਹਿਲੇ ਕਮਾਈ ਹੋਈ ਤਾਂ ਆਪਾਂ ਜ਼ਰੂਰ ਵਾਹਿਗੁਰੂ ਦੀ ਕਿਰਪਾ 'ਚ ਮਤਲਬ ਸੇਵਾ 'ਚ ਪੈਸੇ ਪਾ ਕੇ ਆਵਾਂਗੇ ਹਨਾ। ਜੋ ਆਪਣੇ ਪਹਿਲੀ ਕਮਾਈ ਹੋਊਗੀ ਵਾਹਿਗੁਰੂ ਦੀ ਕਿਰਪਾ 'ਚ ਜਾਊਗੀ, ਸੇਵਾ 'ਚ ਜਾਊਗੀ।
थोड़ी देर पहले आपके लिए बहुत
ਤੇ ਬਾਕੀ ਹੁਣ ਆਪਾਂ ਆ ਗਏ ਸੀ ਤੇ ਹੁਣ ਆਪਾਂ ਰੋਟੀ ਬਣਾਉਣ ਲੱਗੇ ਆ।
पर अभी हैट्स ऑफ करने का मन कर रहा है।
ਮੰਮਾ ਨੇ ਬਾਕੀ ਕੰਮ ਕਰਤਾ ਸੀ, ਮੰਮਾ ਠੀਕ ਨਹੀਂ ਹੈਗੇ ਸੀਗੇ, ਤੁਹਾਨੂੰ ਦੱਸਿਆ ਹੀ ਸੀ ਨਾ। ਤੇ ਫਿਰ ਮਿਲਦੇ ਹਾਂ ਜੀ ਆਪਾਂ ਅਗਲੇ ਵਲੌਗ 'ਚ।
आपने ये प्रूफ कर दिया कि आप वाकई में असली फाइटर हैं।
ਅਗਲਾ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਤੇ ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਸਾਨੂੰ ਇੱਥੇ ਤੱਕ ਲੈ ਕੇ ਆਂਦਾ।
मैं एक एहसान चुकाने का ये एक हिस्सा इंस्पेक्टर।
ਤੇ ਮੈਂ ਤੁਹਾਡੇ ਸਹਿਯੋਗ ਨਾਲ ਹੀ ਆਪਾਂ ਬੁਟੀਕ ਖੋਲ੍ਹ ਲਿਆ ਤੇ ਆਪਣੇ ਹੁਣ।
रात में उसने आपकी जान बचाई थी।
ਹਾਂਜੀ, ਹੁਣ ਆਪਾਂ ਖੇਡਣ ਲੱਗੇ ਚਿੜੀ ਬੱਲਾ ਤੇ ਆਪਾਂ ਰੋਟੀ ਬਣਾ ਕੇ ਹੋ ਗਏ ਸੀ ਫ੍ਰੀ। ਤੇ ਪਹਿਲਾਂ ਆਪਾਂ ਵਲੌਗ ਐਂਡ ਕਰਤਾ ਸੀ, ਸੌਰੀ ਉਹਦੇ ਲਈ, ਤੇ ਆਪਾਂ ਵਲੌਗ ਐਂਡ ਨਹੀਂ ਕਰਦੇ ਹਜੇ। ਤੇ ਲਿਆ ਚਿੜੀ ਓਏ।
ਹਾਂਜੀ।
ਚਲੋ ਫਿਰ ਚੱਕੋ ਬੱਲਾ, ਆਪਾਂ ਖੇਡ ਗਏ। ਦੇਖੋ ਜੀ, ਹੁਣ ਅਸੀਂ ਚਿੜੀ ਬੱਲਾ ਖੇਡਣ ਲੱਗੇ ਆ ਤੇ ਮੈਂ ਖੇਡ ਤਾਂ ਬਹੁਤ ਵਾਰ ਆ ਤੇ ਸਾਡਾ ਚੋਟੀ ਦਾ ਖਿਡਾਰੀ ਆ ਰਿਹਾ। ਖੇਡ ਗਏ, ਆ ਜਾਓ ਫਿਰ।
ਚਲੋ।
ਆ ਲੈ, ਆ ਤਾਂ ਚਿੜੀ ਉੜਦੀ ਹਨਾ ਗੁਰਵੀਰ।
ਹਵਾ ਚੱਲੀ ਜਾਂਦੀ ਅੱਗ।
ਆ ਜਾ।
ਨਹੀਂ ਬਲੌਕ ਬਣਾਉਂਦੇ।
ਆ ਚੱਕ।